ਨਰਿੰਦਰ ਮੋਦੀ ਨਾਲ ਹੈ। ਕਿੰਜ ਦੇਖਦੇ ਹੋ ਕਿ ਰਾਹੁਲ ਗਾਂਧੀ ਪ੍ਰਧਾਨ ਮੰਤਰੀ ਕੀ ਚਿਹਰੇ ਹੋ ਸਕਦੇ ਹੈ?
ਚਿਹਰੇ ਦੇਖੋ, ਹਰ ਇੱਕ ਜਿਹੜੀ ਆਪਣੀ ਰੰਗਤ ਵਿਖਾਣਗੇ, ਉਹ ਤੇ ਉਸ ਬਾਅਦ ਚ ਵਿਖਾਣਗੇ ਤੇ
ਅੱਜ ਕੱਲ੍ਹ ਸੱਚੀ ਬਹੁਤ ਨਸ਼ੇ ਚੱਲ ਰਹੇ ਹੈ, ਛੋਟੇ ਛੋਟੇ ਬੱਚੇ ਨਸ਼ੇ ਕਰ ਰਹੇ ਹੈ। ਮੈਂ ਚਾਹੁੰਦੀ ਹਾਂ ਪਿੱਛੋਂ ਹੀ ਇਹ ਚੀਜ਼ਾਂ ਬੰਦ ਹੋ ਜਾਣ, ਕਿਉਂਕਿ ਪਿੱਛੋਂ ਬੰਦ ਹੋਣਗੀਆਂ ਤੇ ਕੋਈ ਵੀ ਨਹੀਂ ਉਹ ਚੀਜ਼ਾਂ ਨੂੰ ਲਏਗਾ। ਪਲੀਜ਼ ਸਭ ਠੀਕ ਕੀਤਾ ਜਾਵੇ।
ਮੈਮ, ਦੇਸ਼ ਦੇ ਵਿੱਚ ਲੋਕ ਸਭਾ ਚੋਣ ਆ ਰਹੇ ਆ, ਤੁਸੀਂ ਕੀ ਸੋਚਦੇ ਹੋ? ਤੁਸੀਂ ਡਰੈਸ ਵੀ ਦੁਲਹਨ ਵਾਲੀ ਚੋ, ਕੀ ਕੀ ਸੁਪਨੇ ਆ?
ਦੇਖੋ ਜੀ, ਅੱਜ ਕੱਲ੍ਹ ਤੇ ਬਹੁਤ ਮਹਿੰਗਾਈ ਹੋ ਰਹੀ ਹੈ, ਠੀਕ ਹੈ। ਸਭ ਕੁਝ ਇਹ ਜੋ ਆਊਟਫਿਟ ਅਸੀਂ ਵੇਅਰ ਕੀਤੀ ਹੈ, ਹੁਣ ਇਹ ਮਿਡਲ ਕਲਾਸ ਫੈਮਿਲੀ ਜੋ ਹੋਏਗੀ, ਉਹ ਅਫੋਰਡ ਨਹੀਂ ਕਰ ਸਕਦੀ ਅੱਜ ਦੇ ਟਾਈਮ ਦੇ ਵਿੱਚ, ਠੀਕ ਹੈ। ਹੁਣ ਕੀ ਪਤਾ ਸਾਨੂੰ ਨੋਰਮਲ ਫੈਮਿਲੀ ਤਾਂ ਕਰ ਸਕਦੀ ਹੈ, ਠੀਕ ਹੈ। ਨੋਰਮਲ ਸਾਨੂੰ ਸੇਫਟੀ ਚਾਹੀਦੀ ਹੈ ਕਿ ਅੱਜ ਇਸ ਜਨਰੇਸ਼ਨ ਦੇ ਵਿੱਚ ਵੀ ਕੁੜੀਆਂ ਇਕੱਲੀਆਂ ਨਹੀਂ ਜਾ ਸਕਦੀਆਂ ਬਾਹਰ, ਠੀਕ ਹੈ। ਤੇ ਕਿਉਂਕਿ ਇੰਨੀ ਜ਼ਿਆਦਾ ਲੋਕਾਂ ਨੂੰ ਭੁੱਖਮਰੀ ਪਈ ਹੋਈ ਹੈ, ਅਨਇੰਪਲੋਇਮੈਂਟ ਹੈ ਬਹੁਤ ਸਾਰੀ, ਕਿੰਨੇ ਸਾਰੇ ਲੋਕ ਇਸ ਲਈ ਆਤਮ ਹੱਤਿਆ ਵੀ ਕਰ ਲੈਂਦੇ ਨੇ ਕਿ ਉਹਨਾਂ ਨੂੰ ਜੌਬਸ ਨਹੀਂ ਮਿਲਦੀਆਂ। ਤੇ ਗੌਰਮੈਂਟ ਜੌਬਸ ਦੀ ਬਹੁਤ ਸਾਰੀਆਂ ਮਤਲਬ ਕਿਤੇ ਨਾ ਕਿਤੇ ਸਿਫਾਰਿਸ਼ ਵੀ ਪੈਂਦੀ ਹੈ ਕਿ ਹਰ ਕਿਤੇ ਲੋਇਲਟੀ ਨਹੀਂ ਅੱਜ ਕੱਲ੍ਹ ਹੈਗੀ। ਤੇ ਅਸੀਂ ਇਹੀ ਚਾਹਾਂਗੇ ਕਿ ਮਤਲਬ ਲੋਇਲਟੀ ਹੋਵੇ ਹਰ ਜਗ੍ਹਾ 'ਤੇ, ਮਤਲਬ ਕਿਸੇ ਨੂੰ ਵੀ ਵਧੀਆ, ਕੋਈ ਵੀ ਅਨਇੰਪਲੋਏ ਨਾ ਰਹੇ, ਠੀਕ ਹੈ। ਕਿਉਂਕਿ ਜਿਹੜੇ ਤੇ ਜਿਨ੍ਹਾਂ ਦੀ ਬੈਕ ਹੈਗੀ ਹੈ ਵਧੀਆ, ਉਹ ਤਾਂ ਕਰ ਲੈਣਗੇ, ਬਟ ਜਿਹੜੇ ਗਰੀਬ ਵਿਚਾਰੇ, ਉਹ ਕੀ ਕਰਨਗੇ? ਤੇ ਬਹੁਤ ਬਸ ਇਹੀ ਕਹਿਣਾ ਚਾਹਾਂਗੀ ਕਿ ਵਧੀਆ ਹੋਵੇ ਸਾਡਾ ਭਾਰਤ, ਭਵਿੱਖ ਤੇ ਫਿਊਚਰ, ਅਸੀਂ ਮਤਲਬ ਕਿ ਫਿਊਚਰ 'ਚ ਵੀ ਅਸੀਂ ਇਹ ਚੀਜ਼ਾਂ ਅਫੋਰਡ ਕਰ ਸਕੀਏ ਈਜ਼ੀਲੀ। Thank you.
ਦੇਸ਼ ਦੇ ਵਿੱਚ ਲੜਕੀਆਂ ਕਿੰਨੀਆਂ ਸੁਰੱਖਿਅਤ ਹੈ? ਤੁਸੀਂ ਆਪਣੇ ਆਪ ਨੂੰ ਕਿੰਨੀਆਂ ਸੁਰੱਖਿਅਤ ਮੰਨਦੇ ਹੋ?
अभी का जैसे टाइम चल रहा है, सुरक्षित तो इस टाइम कोई भी नहीं है, क्योंकि लड़कियां 11 बजे के बाद बाहर निकल नहीं सकती। क्यों? क्योंकि उनको होता है कि बाहर पेरेंट्स खुद नहीं जाने देते। वो सोचते हैं कि नहीं, इतनी रात हो गई है, बाहर नहीं जाना। लड़के कितने बजे हो जाए, 2 बजे, 3 बजे, वो जा सकते हैं। क्यों? क्योंकि वो लड़के हैं। लड़कियों को नहीं जाने देते क्योंकि वो लड़कियां हैं। इसलिए मैं चाहती हूँ कि वो इस चीज़ को बंद करें ताकि लड़कियां भी खुलेआम फ्रीडम से अपनी ज़िंदगी जी सकें, घूम सकें। स्ट्रीट डॉग्स के लिए उनको करना चाहिए। हमारे बैगर्स जो होते हैं, उनके लिए कुछ ना कुछ करना चाहिए। वो सारे ऐसे ही रोड पे होते हैं, धूप है, बारिश होती है, सब में उनका कोई भी ध्यान नहीं रखा जाता। बैगर्स के लिए कुछ करें, हमारे लिए एम्प्लॉयमेंट लाएं हमारे देश में और लड़कियों को फ्रीडम दें।
ਜਦੋਂ ਘਰੋਂ ਨਿਕਲੋਗੇ, ਸਭ ਤੋਂ ਪਹਿਲਾਂ ਦਿਮਾਗ 'ਚ ਕੀ ਗੱਲ ਹੋਏਗੀ ਜਿਹਨੂੰ ਵੇਖ ਕੇ ਤੁਸੀਂ ਉਮੀਦਵਾਰ ਦਾ ਚੋਣ ਕਰੋਗੇ?
ਸਭ ਤੋਂ ਪਹਿਲਾਂ ਤਾਂ ਜਦੋਂ ਆਪਾਂ ਘਰੋਂ ਨਿਕਲਾਂਗੇ, ਸਭ ਤੋਂ ਪਹਿਲਾਂ ਤਾਂ ਚੀਜ਼ ਸੇਫਟੀ ਦੀ ਆਉਂਦੀ ਹੈ। ਘਰੋਂ ਨਿਕਲਿਆ ਤੇ ਸੇਫ ਹੋਣੇ ਚਾਹੀਦੇ ਆ।
ਤੇ ਮੰਨ ਲਓ ਜੇ ਆਪਾਂ ਘਰੋਂ ਨਿਕਲ ਰਹੇ ਹਾਂ, ਪਿੱਛੋਂ ਕੋਈ ਲੰਘ ਰਿਹਾ, ਕੋਈ ਕੁਝ ਬੋਲ ਕੇ ਜਾ ਰਿਹਾ ਹੈ, ਕੋਈ ਚੇਨਾਂ ਖਿੱਚ ਰਿਹਾ ਹੈ, ਚੋਰੀਆਂ ਹੋ ਰਹੀਆਂ ਨੇ, ਜੇ ਇਹ ਚੀਜ਼ਾਂ ਚੱਲਣਗੀਆਂ ਤੇ ਫਿਰ ਨਹੀਂ ਅੱਗੇ ਦੇਸ਼ ਵੱਧ ਸਕਦਾ। ਤੇ ਸਭ ਤੋਂ ਪਹਿਲਾਂ ਜਦੋਂ ਬਾਹਰ ਨਿਕਲੋ ਤੇ ਸੇਫ ਹੋਣਾ ਚਾਹੀਦਾ ਬੰਦਾ। ਉਸ ਤੋਂ ਬਾਅਦ ਸੇਫ ਦੇ ਨਾਲ ਨਾਲ ਸਾਨੂੰ ਹੁੰਦਾ ਕਿ ਬਾਹਰ ਗਏ ਹਾਂ ਤੇ ਹੁਣ ਜਿਹੜਾ ਕੰਮ ਕਰਨ ਗਏ ਉਹ ਕਰਕੇ ਆਈਏ, ਉਹ ਚੀਜ਼ ਨਹੀਂ ਮਿਲਦੀ ਅੱਗੇ ਜਾ ਕੇ। ਆਪਾਂ ਮੰਨ ਲਓ ਹੁਣ ਕਿਤੇ ਜੋਬ ਲੈਣ ਜਾ ਰਹੇ ਹਾਂ, ਅੱਗੋਂ ਕੁਝ ਵੀ ਕਹਿ ਦਿੰਦੇ ਆ, ਤੁਹਾਡੀ ਇਹ ਐਜੂਕੇਸ਼ਨ ਘੱਟ ਹੈ ਜਾਂ ਤੁਹਾਡੀ ਇਹ ਚੀਜ਼ ਘੱਟ ਹੈ। ਐਜੂਕੇਸ਼ਨ ਲਈ ਲੋਕਾਂ ਨੂੰ ਕਰਨਾ ਚਾਹੀਦਾ ਮੇਨ ਮੋਟੀਵੇਟ। ਤੇ ਸਰਕਾਰ ਨੂੰ ਸਭ ਤੋਂ ਜ਼ਿਆਦਾ ਬੇਨਤੀ ਮੇਰੀ ਇਹੀ ਹੈ ਕਿ ਐਜੂਕੇਸ਼ਨ ਨੂੰ ਵਧਾਓ ਜਿੰਨਾ ਜ਼ਿਆਦਾ ਹੋ ਸਕੇ, ਤਾਂ ਕਿ ਹਰ ਬੰਦਾ ਕਿਤੇ ਵੀ ਇੰਟਰਵਿਊ ਲਈ ਜਾਂਦਾ ਹੈ, ਕਿਸੇ ਵੀ ਚੀਜ਼ ਲਈ ਜਾਂਦਾ, ਤੇ ਉਹ ਐਜੂਕੇਸ਼ਨ ਆਪਣੀ ਸ਼ੋਅ ਕਰ ਸਕੇ ਕਿ ਮੈਂ ਇੰਨੀ ਪੜ੍ਹਾਈ ਕੀਤੀ ਹੋਈ ਹੈ ਤੇ ਮੈਂ ਕੈਪੇਬਲ ਹੈਗਾ ਇਸ ਚੀਜ਼ ਦੇ ਲਈ।
ਰਾਹੁਲ ਗਾਂਧੀ ਦਾ ਮੁਕਾਬਲਾ ਨਰਿੰਦਰ ਮੋਦੀ ਨਾਲ ਹੈ, ਕਿੰਜ ਦੇਖਦੇ ਹੋ ਕਿ ਰਾਹੁਲ ਗਾਂਧੀ ਪ੍ਰਧਾਨ ਮੰਤਰੀ ਕੀ ਚਿਹਰੇ ਹੋ ਸਕਦੇ ਹੈ?
ਚਿਹਰੇ ਦੇਖੋ, ਹਰ ਇੱਕ ਜਿਹੜੀ ਆਪਣੀ ਰੰਗਤ ਵਿਖਾਣਗੇ ਉਹ ਤੇ ਉਸ ਬਾਅਦ 'ਚ ਵਿਖਾਣਗੇ। ਤੇ ਮੈਂ ਤਾਂ ਉਹਨਾਂ ਨੂੰ ਬਸ ਇਹੀ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਜੇ ਤੁਸੀਂ ਇਹਦੇ ਵਿੱਚ ਆ ਰਹੇ ਹੋ, ਇਨਵੋਲਵ ਹੋ ਰਹੇ ਹੋ, ਤੇ ਕੁਝ ਇੱਦਾਂ ਦਾ ਕਰੋ ਕਿ ਹਰ ਬੰਦਾ ਸੇਫ ਫੀਲ ਕਰੇ। ਕਿਉਂਕਿ ਜਿਵੇਂ ਕਿ ਉਹ ਕਹਿ ਰਹੇ ਆ ਲੇਡੀ ਸੇਫ ਨਹੀਂ ਹੈ, ਐਵੇਂ ਵੇਖੀਏ ਜੇ ਮੈਨ ਵੀ ਸੇਫ ਨਹੀਂ ਹੈ, ਚੋਰੀਆਂ ਬੜੀਆਂ ਹੋ ਰਹੀਆਂ ਨੇ। ਇਹ ਚੀਜ਼ਾਂ ਨੂੰ ਘਟਾਇਆ ਜਾਵੇ, ਇੰਪਲੋਇਮੈਂਟ ਵਧਾਈ ਜਾਵੇ, ਐਜੂਕੇਸ਼ਨ ਵਧਾਈ ਜਾਵੇ, ਤਾਂ ਕਿ ਹਰ ਇੱਕ ਨੂੰ ਜੋਬ ਮਿਲੇ, ਹਰ ਕੋਈ ਵਧੀਆ ਤਰੀਕੇ ਨਾਲ ਵਧੀਆ ਰਾਹ ਚੱਲੇ। ਨਸ਼ੇ ਬਹੁਤ ਵੱਧ ਰਹੇ ਨੇ। ਹੁਣ ਜਿਹੜਾ ਬੰਦਾ ਬਾਹਰ ਨਿਕਲ ਰਿਹਾ, ਨਸ਼ੇ ਕਰ ਰਿਹਾ, ਚੋਰੀਆਂ ਵੀ ਕਰੇਗਾ। ਤੇ ਜੇ ਆਪਾਂ ਉਹਨਾਂ ਨੂੰ ਸਿੱਖਿਆ ਦੇਵਾਂਗੇ, ਐਜੂਕੇਸ਼ਨ ਦੇਵਾਂਗੇ, ਉਹ ਜੋਬ ਲੱਭਣਗੇ, ਆਪਣਾ ਵਧੀਆ ਕਮਾਉਣਗੇ ਤਾਂ ਅੱਗੇ ਵਧਣਗੇ।
ਮੈਮ, ਕੀ ਤੁਸੀਂ ਸੋਚਦੇ ਹੋ ਦੇਸ਼ ਦੇ ਵਿੱਚ ਜਿਹੜਾ ਲੋਕ ਸਭਾ ਦੇ ਚੋਣ ਹੈ, ਤਿਆਰੀਆਂ ਹੋ ਚੁੱਕੀਆਂ, 1 ਜੂਨ ਨੂੰ VOTING ਹੈ, ਕੀ ਦੇਖ ਕੇ ਤੁਸੀਂ ਆਪਣੀ ਵੋਟ ਦਾ ਇਸਤੇਮਾਲ ਕਰੋਗੇ?
ਸਰ, ਮੈਂ ਚਾਹੁੰਦੀ ਹਾਂ ਕਿ ਜੋ ਉੱਥੇ ਗੰਦਗੀ ਫੈਲੀ ਹੋਈ ਹੈ, ਘਰੋਂ ਬਾਹਰ ਨਿਕਲਦੇ ਆ, ਰੋਡ ਇੰਨੇ ਗੰਦੇ ਹੈ, ਮੈਂ ਚਾਹੁੰਦੀ ਹਾਂ ਸਾਫ਼ ਸੁਥਰੇ ਰਹਿਣ। ਜਦੋਂ ਵੀ ਆਪਾਂ ਘਰੋਂ ਬਾਹਰ ਨਿਕਲੇ, ਬਿਲਕੁਲ ਸਾਫ਼ ਸਫਾਈ ਹੋਵੇ। ਜਿਵੇਂ ਫੋਰਨ ਦੇਸ਼ ਹੈ, ਕਿੰਨਾ ਡਿਵੈਲਪ ਹੋ ਚੁੱਕਿਆ ਹੈ। ਮੈਂ ਚਾਹੁੰਦੀ ਹਾਂ ਬਿਲਕੁਲ ਸਾਫ਼ ਸਫਾਈ ਹੋਵੇ, ਗਰਲਸ ਸੇਫ ਹੋਣ। ਜਿੱਦਾਂ ਉਹਨਾਂ ਨੇ ਕਿਹਾ, ਸੱਚੀ ਘਰੋਂ ਮੰਮੀ ਡੈਡੀ ਨਿਕਲਣ ਹੀ ਨਹੀਂ ਦਿੰਦੇ ਕਿ ਕੁੜੀਆਂ ਸੇਫ ਹੀ ਨਹੀਂ ਹੈਗੀਆਂ। ਮੁੰਡੇ ਦੋ ਦੋ ਤਿੰਨ, ਅੱਜ ਕੱਲ੍ਹ ਮੁੰਡੇ ਵੀ ਨਹੀਂ ਸੇਫ ਹੈਗੇ। ਰਾਤੀ ਫੋਨ ਚੋਰੀ ਹੋ ਜਾਂਦੇ ਆ, ਦਿਨ ਦਿਹਾੜੇ ਫੋਨ ਚੋਰੀ ਹੋ ਜਾਂਦੇ ਆ। ਪਰ ਕੱਲ੍ਹ ਹੀ ਜੇ ਮੇਰੇ ਭਾਈ ਹੈ, ਉਹਦਾ ਫਰੈਂਡ ਦਾ ਫੋਨ ਚੋਰੀ ਹੋ ਗਿਆ। ਤੇ ਕੋਈ ਵੀ ਇੱਥੇ ਰੂਲਸ ਫੋਲੋ ਹੀ ਨਹੀਂ ਕਰਦਾ, ਟ੍ਰੈਫਿਕ ਰੂਲ ਵੀ ਕੋਈ ਫੋਲੋ ਨਹੀਂ ਕਰਦਾ, ਸਭ ਨਿਕਲ ਜਾਂਦੇ ਹੈ। ਤੇ ਮੈਂ ਚਾਹੁੰਦੀ ਹਾਂ ਰੂਲਸ ਫੋਲੋ ਕੀਤੇ ਜਾਣ, ਪਲੀਜ਼।
ਇਸ ਤੋਂ ਇਲਾਵਾ ਗੱਲ ਕਰੀਏ ਤੇ ਉਮੀਦਵਾਰ ਦੀ ਚੋਣ ਜਿਹੜੀ ਹੁੰਦੀ ਹੈ ਉਸ ਨੂੰ ਕਿਵੇਂ ਕਰੋਗੇ? ਕੀ ਕੀ ਇਸ ਤੋਂ ਇਲਾਵਾ, ਕਿਉਂਕਿ ਨਸ਼ੇ ਦਾ ਮੁੱਦਾ ਕੀ ਅਹਿਮ ਹੋਏਗਾ, ਬੇਰੁਜ਼ਗਾਰੀ ਕੀ ਅਹਿਮ ਹੋਏਗੀ ਤੁਹਾਡੇ ਮਨ ਦੇ ਵਿੱਚ?
ਅੱਜ ਕੱਲ੍ਹ ਸੱਚੀ ਬਹੁਤ ਨਸ਼ੇ ਚੱਲ ਰਹੇ ਹੈ, ਛੋਟੇ ਛੋਟੇ ਬੱਚੇ ਨਸ਼ੇ ਕਰ ਰਹੇ ਹੈ। ਮੈਂ ਚਾਹੁੰਦੀ ਹਾਂ ਪਿੱਛੋਂ ਹੀ ਇਹ ਚੀਜ਼ਾਂ ਬੰਦ ਹੋ ਜਾਣ, ਕਿਉਂਕਿ ਪਿੱਛੋਂ ਬੰਦ ਹੋਣਗੀਆਂ ਤੇ ਕੋਈ ਵੀ ਨਹੀਂ ਉਹ ਚੀਜ਼ਾਂ ਨੂੰ ਲਏਗਾ। ਪਲੀਜ਼ ਸਭ ਠੀਕ ਕੀਤਾ ਜਾਵੇ। Thank
ma'am, ਤੁਸੀਂ ਇੱਕ ਜਿਹੜੀ ਡਰੈਸ ਦੇ ਵਿੱਚ ਜਿੰਨੇ ਵੀ ਤੁਸੀਂ ਲੋਕ ਖੜੇ ਹੋ, ਇੱਕ ਕੰਪੀਟੀਸ਼ਨ ਦੇ ਵਿੱਚ ਆਏ ਹੋ, ਲੇਕਿਨ ਇੱਕ ਸੁਪਨਾ ਵੀ ਹੁੰਦਾ ਇਸ ਡਰੈਸ ਨੂੰ ਪਾਉਣ ਦਾ, ਲੇਕਿਨ ਜਿਸ ਹਿਸਾਬ ਨਾਲ ਮਹਿੰਗਾਈ ਹੈ, ਕੀ ਲੱਗਦਾ ਹੈ ਕਿ ਇਹ ਸੁਪਨੇ ਪੂਰੇ ਹੋ ਪਾਉਣਗੇ?
ਨਹੀਂ, ਮਹਿੰਗਾਈ ਬਹੁਤ ਹੈਗੀ ਹੈ, ਬਹੁਤ ਜ਼ਿਆਦਾ ਮਹਿੰਗਾਈ ਘਟਾਉਣੀ ਚਾਹੀਦੀ ਹੈ। ਹਰ ਘਰ ਦੇ ਵਿੱਚ ਹਰ ਕੋਈ ਨਹੀਂ ਕਰ ਸਕਦਾ ਇੰਨਾ, ਤੇ ਇਸ ਲਈ ਮਹਿੰਗਾਈ ਤਾਂ ਘਟਾਉਣੀ ਚਾਹੀਦੀ। ਸਭ ਤੋਂ ਮੇਨ ਚੀਜ਼ ਤਾਂ ਉਹੀ ਮਹਿੰਗਾਈ।
ਇਸ ਤੋਂ ਇਲਾਵਾ ਜਦੋਂ ਵੋਟ ਦਾ ਇਸਤੇਮਾਲ ਕਰਨ ਜਾਓਗੇ, ਦਿਮਾਗ ਦੇ ਵਿੱਚ ਕਿਹੜੀ ਕਿਹੜੀ ਗੱਲਾਂ ਹੋਣਗੀਆਂ? ਕਿਉਂਕਿ ਤੁਸੀਂ ਆਮ ਲੋਕਾਂ ਨੇ, ਅੱਜ ਦੇ ਯੁਵਾਵਾਂ ਨੇ ਜਿਹੜਾ ਪ੍ਰਧਾਨ ਮੰਤਰੀ ਦੀ ਚੋਣ ਕਰਨੀ ਹੈ।
ਜੋ ਕੁਛ ਕਰੇਗਾ ਸਾਡੇ ਲਈ, ਹੈ ਨਾ, ਵੋਟ ਤੇ ਅਸੀਂ ਉਹਨੂੰ ਹੀ ਕਰਨੀ ਹੈ। ਅਗਰ ਕੋਈ ਕੁਛ ਕਰ ਰਿਹਾ, ਮਹਿੰਗਾਈ ਘਟਾਏ, ਜਿੱਦਾਂ ਉਹਨਾਂ ਨੇ ਸਾਰਿਆਂ ਨੇ ਕਿਹਾ ਕਿ ਕੁੜੀਆਂ ਨੂੰ ਬਾਹਰ ਨਹੀਂ ਜਾਣ ਦਿੰਦੇ ਰਾਤ ਨੂੰ, ਪੇਰੈਂਟਸ ਡਰਦੇ ਨੇ ਨਾ ਇਸੇ ਚੀਜ਼ ਤੋਂ, ਬਸ ਉਹ ਡਰ ਇੱਕ ਮਨ ਦੇ ਵਿੱਚ ਹੈਗਾ।
ਮੈਮ, ਤੁਸੀਂ ਕੀ ਸੋਚਦੇ ਹੋ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਦਿਮਾਗ 'ਚ ਗੱਲਾਂ ਹੋਣਗੀਆਂ ਜਿਹਨੂੰ ਵੇਖ ਕੇ ਤੁਸੀਂ VOTING ਕਰੋਗੇ?
ਫਸਟਲੀ ਤੇ ਆਪਣੀ ਜਿਹੜੀ ਐਨੀਮਲਸ ਦੇ ਲਈ ਹੈਗਾ, ਉਹਨਾਂ ਲਈ ਕੋਈ ਸਹੂਲਤਾਂ ਨਹੀਂ ਹੈਗੀਆਂ, ਕੁਛ ਵੀ ਨਹੀਂ ਹੈਗਾ। ਅਗਰ ਕੋਈ ਕਿਸੇ ਨੂੰ ਮਾਰ ਰਿਹਾ, ਮਤਲਬ ਸ਼ਰੇਆਮ ਮਰਡਰ ਕਰ ਰਿਹਾ ਇੱਕ ਹਿਸਾਬ ਦਾ, ਉਹ ਵੀ ਇੱਕ ਰੂਹ ਹੈ, ਜਿੱਦਾਂ ਆਪਾਂ ਹੈ ਉਹ ਵੀ ਇੱਕ ਰੂਹ ਹੈ। ਐਨੀਮਲਸ ਲਈ ਕੁਛ ਵੀ ਕੋਈ ਸੇਫਟੀ ਨਹੀਂ, ਕੋਈ NGO ਨਹੀਂ, ਕੋਈ ਕੁਛ, ਕੋਈ ਇਹਨਾਂ ਦਾ ਕੋਈ ਐਕਸ਼ਨ ਨਹੀਂ ਹੈਗਾ। ਈਵਨ ਕਿ 50 ਰੁਪੀਜ਼ ਇੱਕ ਫਾਈਨ ਹੈਗਾ, ਕੋਈ ਮਾਰ ਰਿਹਾ, ਮਤਲਬ ਡੈਡਲੀ ਉਹਨੂੰ ਡੈਡ ਹੀ ਕਰ ਰਿਹਾ, ਉਹਦਾ 50 ਰੁਪੀਜ਼ ਜੁਰਮਾਨਾ ਦੇ ਕੇ ਤੁਸੀਂ ਛੁੱਟ ਸਕਦੇ ਹੋ, ਤੁਸੀਂ ਛੁਡਵਾ ਸਕਦੇ ਹੋ। ਇਹ ਚੀਜ਼ 'ਤੇ ਧਿਆਨ ਦੇਣਾ ਚਾਹੀਦਾ ਹੈ। ਐਕਚੁਅਲੀ ਸਾਡਾ ਦੇਸ਼ ਐਨੀਮਲਸ ਨੂੰ ਲੈ ਕੇ ਬਹੁਤ ਹੀ ਪਿੱਛੇ ਚਲਾ ਗਿਆ ਹੈ ਅਕੋਰਡਿੰਗ ਟੂ ਬਾਹਰ ਦੀ ਕੰਟਰੀਜ਼। ਬਾਹਰ ਦੀ ਕੰਟਰੀਜ਼ 'ਚ ਬਹੁਤ ਹੀ ਜ਼ਿਆਦਾ ਕੇਅਰ ਟੇਕ ਕੀਤੀ ਜਾਂਦੀ ਹੈ। ਈਵਨ ਕਿ ਕਿਤੇ ਵੀ ਅਗਰ ਘਰ ਦੇ ਅੰਦਰ ਕੁਝ ਹੋ ਰਿਹਾ ਹੈ ਐਨੀਮਲ ਨਾਲ, ਪੁਲਿਸ ਖੁਦ ਆਉਂਦੀ ਹੈ, ਉਹਨੂੰ ਫਾਈਨ ਕਰਦੀ ਹੈ, ਈਵਨ ਅਰੈਸਟ ਪੈਂਦੀ ਹੈ ਉਹਨਾਂ ਦੀ, ਉਹਨਾਂ ਦੀ ਸੁਣੀ ਜਾਂਦੀ ਹੈ। ਸਾਡੇ ਦੇਸ਼ 'ਚ ਕੁਝ ਵੀ ਨਹੀਂ। ਸਾਡੇ ਦੇਸ਼ 'ਚ ਇੱਕ ਮਾਰ ਰਿਹਾ, ਉਹਨੂੰ ਚਾਰ ਹੋਰ ਮਾਰ ਕੇ ਜਾਣਗੇ ਕਿ ਅੱਛਾ ਹੈ, ਕੁੱਤਾ ਹੈ, ਕੋਈ ਗੱਲ ਨਹੀਂ, ਇਹਨੂੰ ਮਾਰੋ। ਇਹ ਚੀਜ਼ ਤੇ ਐਨੀਮਲਸ ਲਈ ਕੁਛ ਨਾ ਕੁਛ ਕਰਨਾ ਚਾਹੀਦਾ ਹੈ ਇਹਨਾਂ ਨੂੰ।
ਸੋ ਬਿਲਕੁਲ ਸਭ ਤੋਂ ਜ਼ਰੂਰੀ, ਜਿਵੇਂ ਕਿ ਲੜਕੀਆਂ ਨੇ ਦੱਸਿਆ ਕਿ ਲੜਕੀਆਂ ਦੀ ਸੁਰੱਖਿਆ ਬਹੁਤ ਜ਼ਰੂਰੀ ਹੈ ਦੇਸ਼ ਦੇ ਵਿੱਚ, ਕਿਉਂਕਿ ਜਦੋਂ ਉਹ ਘਰੋਂ ਬਾਹਰ ਨਿਕਲਦੇ ਆ ਤੇ ਉਹਨਾਂ ਨੂੰ ਇੱਕ ਡਰ ਜ਼ਰੂਰ ਮਨ ਦੇ ਵਿੱਚ ਹੁੰਦਾ ਹੈ। ਸੋ ਇਸ ਵਾਰੀ ਉਹ ਉਮੀਦਵਾਰ ਦਾ ਚੋਣ ਜ਼ਰੂਰ ਕਰਨਗੇ, ਲੇਕਿਨ ਇਸ ਗੱਲ ਨੂੰ ਮੇਨ ਧਿਆਨ ਦੇ ਵਿੱਚ ਰੱਖ ਕੇ ਕਰਨਗੇ। ਇਸ ਦੇ ਨਾਲ ਹੀ ਜਿਹੜਾ ਇੱਕ ਬੇਰੋਜ਼ਗਾਰੀ ਦਾ ਮੁੱਦਾ ਤੇ ਨਾਲ ਨਸ਼ੇ ਦੇ ਮੁੱਦੇ ਨੂੰ ਅਹਿਮ ਰੱਖ ਕੇ ਉਮੀਦਵਾਰ ਦਾ ਚੋਣ ਕਰਨਗੇ ਤੇ ਉਹਨਾਂ ਨੂੰ ਉਮੀਦ ਹੈ ਕਿ ਜਿਹੜਾ ਉਮੀਦਵਾਰ ਨਵਾਂ ਆਏਗਾ, ਉਹ ਜ਼ਰੂਰ ਇਹ ਤਿੰਨੋਂ ਗੱਲਾਂ ਵੱਲ ਧਿਆਨ ਰੱਖੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੜਕੀਆਂ ਜਿਹੜੇ ਸੁਰੱਖਿਅਤ ਹੋ ਕੇ ਘਰੋਂ ਬਾਹਰ ਨਿਕਲ ਸਕਣਗੀਆਂ। ਅਮਿਤ ਸ਼ਰਮਾ, punjab tak, Amritsar.